ਹਾਂਜੀ ਪਿਆਰੇ ਵਿਦਿਆਰਥੀ, ਜਿਹੜਾ ਪਿਆਰੇ ਵਿਦਿਆਰਥੀਓ, ਸਕੂਲ ਆਫ ਐਮੀਨੈਂਸ ਦੇ ਵਿੱਚ ਪੰਦਰਾਂ ਪੰਜ ਚੌਵੀ ਤੋਂ ਜਿਹੜੀ ਕਾਉਂਸਲਿੰਗ ਹੈ, ਆਪ ਜੀ ਨੂੰ ਪਹਿਲਾਂ ਇਸ ਬਾਰੇ ਇਲਮ ਹੋ ਹੀ ਗਿਆ ਹੋਣਾ। ਜਿਹਦਾ ਟਾਈਮ ਹੈ ਜਿਹੜਾ ਅੱਠ ਵਜੇ ਤੋਂ ਲੈ ਕੇ ਅੱਠ ਵਜੇ ਸ਼ੁਰੂ ਹੋਣਾ ਹੈਗਾ। ਹਰੇਕ ਐਸ ਓ ਈ ਸਕੂਲ ਵਿੱਚ ਜਿਹੜੀ ਐਸ ਓ ਈ ਜਾਣੀ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਜਿਹੜੀ ਕਾਉਂਸਲਿੰਗ ਕੀਤੀ ਜਾਣੀ ਆ, ਅਤੇ ਗਿਆਰ੍ਹਵੀਂ ਜਮਾਤ ਵਿੱਚ ਦਾਖਲੇ ਲਈ ਤਿੰਨ ਕਾਉਂਸਲਿੰਗਾਂ ਕੀਤੀਆਂ ਜਾਣਗੀਆਂ। ਇਸ ਦਾ ਸਮਾਂ ਸਾਰਣੀ ਜਿਹੜਾ ਹੈਗਾ, ਪਹਿਲੀ ਕਾਉਂਸਲਿੰਗ ਹੋਣੀ ਆ ਪੰਦਰਾਂ ਮਈ ਤੋਂ ਅਠਾਰਾਂ ਮਈ ਤੱਕ, ਦੂਜੀ ਕਾਉਂਸਲਿੰਗ ਹੋਣੀ ਆ ਵੀਹ ਮਈ ਤੋਂ ਤੇਈ ਮਈ ਤੱਕ ਅਤੇ ਤੀਸਰੀ ਕਾਉਂਸਲਿੰਗ ਆ ਜਿਹੜੀ ਸਤਾਈ ਮਈ ਤੋਂ ਤੀਹ ਮਈ ਤੱਕ। ਸੋ ਵਿਦਿਆਰਥੀਆਂ ਨੂੰ ਦੱਸ ਦਈਏ, ਜਿਹੜੀ ਕਾਉਂਸਲਿੰਗ ਜਿਹੜੀ ਪੰਦਰਾਂ ਪੰਜ ਜਾਣੀ ਕਿ ਆ ਗਿਆ ਜਿਹੜਾ, ਇਹ ਤੋਂ ਆਰੰਭ ਹੋਣ ਜਾ ਰਹੀ ਹੈ ਅਤੇ ਵਿਦਿਆਰਥੀ ਆਪਣੀ ਆਪਣੀ ਕਾਉਂਸਲਿੰਗ ਕਰਵਾ ਸਕਦੇ ਆ। ਜਿਨ੍ਹਾਂ ਨੂੰ ਬਕਾਇਦਾ ਤੌਰ 'ਤੇ ਸਕੂਲ ਵੱਲੋਂ ਕੋਈ ਫੋਨ ਕਾਲ ਆਇਆ, ਕਿਉਂਕਿ ਸਾਰੀਆਂ ਜਿਹੜੀਆਂ ਲਿਸਟਾਂ ਨੇ, ਜਿਹੜੇ ਵਿਦਿਆਰਥੀ ਹਾਈ ਮੈਰਿਟ ਵਾਲੇ ਨੇ, ਉਹਨਾਂ ਦੀ ਜਿਹੜੀ ਕਾਉਂਸਲਿੰਗ ਲਈ ਸੀ ਜਿਹੜੀ ਪਹੁੰਚ ਚੁੱਕੀਆਂ ਨੇ ਸੂਚੀਆਂ ਸਾਰੇ ਵੱਖ-ਵੱਖ ਸਕੂਲਾਂ ਦੇ ਵਿੱਚ, ਜਿਹੜੇ ਸਕੂਲ ਆਫ ਐਮੀਨੈਂਸ ਹੈਗੇ ਹੈਗੇ। ਇਸ ਕਰਕੇ ਤੁਸੀਂ ਉੱਥੇ ਜਾ ਕੇ ਕਰਵਾ ਸਕਦੇ ਹੋ, ਜਿਨ੍ਹਾਂ ਨੂੰ ਕੋਈ ਫੋਨ ਕਾਲ ਫੋਨ ਕਾਲ ਦੁਆਰਾ ਜਿਹੜਾ ਸੂਚਿਤ ਕੀਤਾ ਗਿਆ, ਜੋ ਵੀ ਕ੍ਰਾਈਟੇਰੀਆ ਰੱਖਿਆ ਗਿਆ। ਅੱਗੇ ਆਪਾਂ ਜਾਣਦੇ ਹਾਂ, ਹਰੇਕ ਸਕੂਲ ਵਿੱਚ ਜਿਹੜਾ ਸਟਰੀਮ ਅਨੁਸਾਰ ਇੱਕ ਸੈਕਸ਼ਨ ਹੋਏਗਾ। ਇਸ ਇਹਨਾਂ ਸਕੂਲਾਂ ਵਿੱਚ ਚਾਰ ਸਟਰੀਮ ਚੱਲਣੀਆਂ ਨੇਗੀਆਂ, ਤਾਂ ਇੱਕ ਸੈਕਸ਼ਨ ਹੋਏਗਾ ਹਰ ਸਟਰੀਮ ਅਨੁਸਾਰ। ਹਰੇਕ ਸੈਕਸ਼ਨ ਵਿੱਚ ਵਿਦਿਆਰਥੀਆਂ ਦੀ ਗਿਣਤੀ ਜਿਹੜੀ ਬੱਤੀ ਵਿਦਿਆਰਥੀ ਹੋਣਗੇ। ਹਰੇਕ ਸੈਕਸ਼ਨ ਦੇ ਵਿੱਚ ਜਿਹੜੀ ਗਿਣਤੀ ਆ ਉਹ ਬੱਤੀ ਹੋਊਗੀ। ਚਾਰ ਸੈਕਸ਼ਨ ਬਣਨੇ ਨੇਗੇ। ਇੱਕ ਸਟਰੀਮ ਦੇ ਵਿੱਚ ਜਿਹੜਾ ਬੱਤੀ ਵਿਦਿਆਰਥੀ ਹੋਣਗੇ, ਜਿਹਦੇ ਵਿੱਚ ਵੇਖ ਰਹੇ ਹੋ ਤੁਸੀਂ, ਨਾਨ ਮੈਡੀਕਲ ਵਿੱਚ ਵੀ ਬੱਤੀ ਸੀਟਾਂ ਹੋਣਗੀਆਂ, ਮੈਡੀਕਲ ਵਿੱਚ ਵੀ ਬੱਤੀ, ਕਮਰਸ ਵਿੱਚ ਵੀ ਬੱਤੀ ਅਤੇ ਆਰਟਸ ਦੇ ਵਿੱਚ ਵੀ ਬੱਤੀ। ਇਸ ਤਰ੍ਹਾਂ ਦੇ ਨਾਲ ਜਿਹੜਾ ਚਾਰ ਸੈਕਸ਼ਨ ਬਣਨੇ ਨੇ ਵੱਖਰੇ ਵੱਖਰੇ ਸਟਰੀਮ ਦੇ, ਇੱਕ ਇੱਕ ਸੈਕਸ਼ਨ ਬਣੂਗਾ ਇਹ। ਨਾਨ ਮੈਡੀਕਲ ਦਾ ਬੱਤੀਆਂ ਦਾ ਇੱਕ ਬਣੂ, ਮੈਡੀਕਲ ਦਾ ਬੱਤੀਆਂ ਦਾ ਇੱਕ ਬਣੂ, ਕਮਰਸ ਦਾ ਇੱਕ ਬਣੂ, ਆਰਟਸ ਦਾ ਇੱਕ ਬਣਨਾਗਾ। ਸੋ ਜਾ ਕੇ ਜਿਹੜਾ ਵਿਦਿਆਰਥੀ ਆਪਣੀ ਕਾਉਂਸਲਿੰਗ ਕਰਵਾ ਸਕਦੇ ਆ, ਜਿਨ੍ਹਾਂ ਨੂੰ ਕੋਈ ਫੋਨ ਕਾਲ ਵਗੈਰਾ 'ਤੇ ਸਕੂਲ ਨੇ ਬੁਲਾਇਆ ਗਾ, ਨੇੜੇ ਦੇ ਜਿਹੜੇ ਐਮੀਨੈਂਸ ਸਕੂਲ ਆ ਉੱਥੇ ਆਪਣੀ ਜਿਹੜੀ ਕਾਉਂਸਲਿੰਗ ਕਰਵਾ ਸਕਦੇ ਹੋ। ਆਧਾਰ ਕਾਰਡ ਵਗੈਰਾ ਲੈ ਜਾਣਾ, ਦਸਵੀਂ ਦਾ ਡਿਜੀਟਲ ਲੋਕਰ ਵਾਲਾ ਲੈ ਜਾਣਾ, ਇਹੀ ਚੀਜ਼ਾਂ ਨੇ ਜਿਹੜੀਆਂ ਤੁਹਾਡਾ ਕੋਈ ਕੋਟੇ ਦਾ ਸਰਟੀਫਿਕੇਟ ਆ ਇਹ ਲੈ ਜਾਣਾ। ਬਕਾਇਦਾ ਤੌਰ 'ਤੇ ਕਾਉਂਸਲਿੰਗ 'ਤੇ ਚੈੱਕ ਹੁੰਦੀਆਂ ਨੇ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵਿਦਿਆਰਥੀਆਂ ਤੱਕ ਜ਼ਰੂਰ ਪਹੁੰਚਾਇਓ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਪਹੁੰਚੇ। ਲਾਈਕ ਕਮੈਂਟ ਕਰੋ, ਵੱਧ ਤੋਂ ਵੱਧ ਵਿਦਿਆਰਥੀਆਂ ਕੋਲੇ ਆਪਾਂ ਪਹੁੰਚਾਈਏ। ਸ਼ੁਕਰੀਆ।